ਮੈਂ ਅੱਜ ਕਾਫੀ ਤਕਰੀਬਨ ਦੋ ਹਫ਼ਤੇ ਹੋ ਗਏ ਹਨ ਮੈਨੂੰ ਹਿੰਦੁਸਤਾਨ ਤੋਂ ਬਾਹਰ ਆਇਆ ਹੋਇਆ। ਤੇ ਪਹਿਲੇ ਮੈਨੂੰ ਪਤਾ ਨਹੀਂ ਚੱਲਿਆ ਸੀ ਕਿ ਐਮਰਜੈਂਸੀ ਨਾਂ ਦੀ Film ਰਿਲੀਜ਼ ਹੋ ਰਹੀ ਹੈ। ਹੁਣ WhatsApp ਦੇ ਉੱਤੇ ਮੈਨੂੰ ਕਈਆਂ ਨੇ ਮੈਸੇਜ ਭੇਜੇ ਤੇ ਮੈਂ ਗੱਲ ਬੜੀ ਛੇਤੀ ਸਮਝ ਗਈ ਵੀ ਐਮਰਜੈਂਸੀ Film ਬਣਾਉਣੀ ਤੇ ਚਾਹੀਦੀ ਸੀ ਵੀ ਉਸ ਵਕਤ ਦੀ ਕਾਂਗਰਸ ਹਕੂਮਤ ਨੇ ਕਿਹੜੀਆਂ ਜ਼ਿਆਦਤੀਆਂ ਕੀਤੀਆਂ, ਲੋਕਾਂ ਨਾਲ ਕਿਵੇਂ ਦਬਾਇਆ ਗਿਆ, ਡੈਮੋਕ੍ਰੇਸੀ ਨੂੰ ਖਤਮ ਕੀਤਾ ਗਿਆ। ਪਰ ਇਸ Film ਦੇ ਜੋ ਟ੍ਰੇਲਰ ਆਇਆ ਹੈ, ਜੋ ਕੁਝ ਦੇਖਿਆ ਹੈ, ਜੋ ਕੁਝ ਦੱਸਿਆ ਗਿਆ ਹੈ, ਉਹ ਬੜੇ ਖਤਰਨਾਕ ਹੈ। ਸਿੱਖਾਂ ਨੂੰ ਅੱਤਵਾਦੀ ਦੱਸਿਆ ਗਿਆ, ਉਹਨਾਂ ਨੇ ਕਿਹਾ ਜੀ ਐਂਟੀ ਨੈਸ਼ਨਲ ਹੈਗੇ। ਇਹ ਜਿਹੀਆਂ ਗੱਲਾਂ ਕੀਤੀਆਂ ਗਈਆਂ ਜਿਹੜਾ ਸਿੱਖ ਕਦੀ ਸੋਚ ਨਹੀਂ। ਔਰ ਗਜ਼ਬ ਦੀ ਗੱਲ ਹੈਗੀ ਕਿ ਐਮਰਜੈਂਸੀ ਦੇ ਖਿਲਾਫ ਅਗਰ ਕਿਸੇ ਨੇ ਲੜਾਈ ਲੜੀ ਹੈ, ਉਹ ਲੜਾਈ ਸਿਰਫ ਸ਼੍ਰੋਮਣੀ ਅਕਾਲੀ ਦਲ ਨੇ ਲੜੀ ਸੀ, ਜਿਹਦੇ ਉਸ ਵਕਤ ਦੇ ਪ੍ਰਧਾਨ ਜਥੇਦਾਰ ਮੋਹਨ ਸਿੰਘ ਤੋਂ ਉਹਨਾਂ ਨੇ ਮੋਰਚਾ ਸ਼ੁਰੂ ਕੀਤਾ ਸੀ ਔਰ ਬਾਅਦ ਦੇ ਵਿੱਚ ਸੰਤ ਹਰਚੰਦ ਸਿੰਘ ਲੌਂਗੋਵਾਲ ਨੇ ਮੋਰਚਾ ਟੇਕ ਓਵਰ ਕਰ ਲਿਆ ਸੀ। ਜਿਸ ਬਾਖੂਬੀ ਨਾਲ ਉਹਨਾਂ ਨੇ ਮੋਰਚਾ ਚਲਾਇਆ ਸੀ, ਉਹ ਦੇਖਣ ਨੂੰ ਮਿਲਦਾ ਹੈ। ਬਹੁਤ ਸਾਰੇ ਬੀਜੇਪੀ ਦੇ ਲੀਡਰਸ ਨੇ ਮੈਨੂੰ ਆ ਕੇ ਅਪਰੋਚ ਵੀ ਕੀਤਾ ਸੀ ਕਿ ਮੋਰਚਾ ਬੰਦ ਕਰਾ ਦਿਓ ਤਾਂ ਕਿ ਅਸੀਂ ਜੇਲ੍ਹਾਂ ਚੋਂ ਬਾਹਰ ਆ ਸਕੀਏ, ਪਰ ਸੰਤ ਹਰਚੰਦ ਸਿੰਘ ਲੌਂਗੋਵਾਲ ਨੇ ਕਿਹਾ ਸੀ ਕਿ ਮੋਰਚਾ ਇਹ ਫਤਿਹ ਹੋਣ ਤੋਂ ਪਹਿਲੇ ਨਹੀਂ ਵਾਪਸ। ਅੱਜ ਜਿਸ ਨੇ ਐਮਰਜੈਂਸੀ ਦੇ ਵਿੱਚ ਸਾਰੇ ਹਿੰਦੁਸਤਾਨ ਦੇ ਵਿੱਚ ਵਾਹਿਦ ਸ਼੍ਰੋਮਣੀ ਅਕਾਲੀ ਦਲ ਨੇ ਜਿਹਨੇ ਐਮਰਜੈਂਸੀ ਦਾ ਵਿਰੋਧ ਕੀਤਾ ਹੈ, ਔਰ ਜੋ ਸਿੱਖ ਅੱਜ ਪੰਜਾਹ ਸਾਲਾਂ ਤੱਕ ਮੰਗ ਰਹੇ ਨੇ, ਤਦ ਤੱਕ ਇਹਨਾਂ ਨੇ ਉਹ ਉਸ ਵਕਤ ਇੰਦਰਾ ਗਾਂਧੀ ਦੇਣ ਵਾਸਤੇ ਤਿਆਰ ਸੀ, ਪਰ ਸਿੱਖਾਂ ਨੇ ਦੇਸ਼ ਵਾਸੀਆਂ ਦੇ ਨਾਲ ਰਹਿਣਾ ਠੀਕ ਸਮਝਿਆ, ਉਹਨਾਂ ਦੇ ਵਿਚਾਰਾਂ ਨਾਲ ਰਹਿਣਾ ਠੀਕ ਸਮਝਿਆ, ਆਪਣੀ ਕੋਈ ਖਰਚ ਕੋਈ ਮੰਗ ਪੂਰੀ ਨਹੀਂ ਕੀਤੀ। ਤੇ ਅੱਜ ਇਸ Film ਰਾਹੀਂ ਸਿੱਖਾਂ ਨੂੰ ਬਦਨਾਮ ਕਰਨ ਦੀ ਗੱਲ ਕਰ ਰਹੇ ਨੇ। ਮੈਂ ਮੈਨੂੰ ਨਹੀਂ ਪਤਾ ਇਸ ਵਕਤ ਭਾਰਤ ਦਾ ਮਿਨਿਸਟਰ ਕਿਹੜਾ ਹੈਗਾ ਬ੍ਰਾਡਕਾਸਟਿੰਗ ਦਾ। ਮੈਂ ਉਸ ਨੂੰ ਔਰ ਜਿਹੜੇ ਸਿਨੇਮਾ ਦੇ ਸੈਂਸਰ ਬੋਰਡ ਦੇ Chairman, ਉਹਨਾਂ ਨੂੰ ਮੈਂ ਚਿੱਠੀ ਵੀ ਲਿਖੀ ਹੈ। ਮੈਂ ਕਹਿ ਦੇਣਾ ਚਾਹੁੰਦਾ ਵਾਂ, ਉਹ ਛੇਤੀ ਛੇਤੀ ਐਕਸ਼ਨ ਲਵਣ ਔਰ ਇਸ Film ਤੇ ਪੂਰੀ ਤਰ੍ਹਾਂ ਰੋਕ ਲਾ ਦੇਣ। ਜਦ ਤੱਕ ਇਹ Film ਅਕਾਲੀ ਦਲ ਵੱਲੋਂ, ਸ਼੍ਰੋਮਣੀ ਕਮੇਟੀ ਵੱਲੋਂ ਪਾਸ ਨਹੀਂ ਕੀਤੀ ਜਾਂਦੀ, ਇਹ ਰਿਲੀਜ਼ ਨਹੀਂ ਹੋਣੀ ਚਾਹੀਦੀ। ਔਰ ਮੈਂ ਇਹ ਵੀ ਗੱਲ ਕਹਿ ਦੇਣੀ ਚਾਹੁੰਦਾ ਵਾਂ ਭਾਰਤ ਦੀ ਸਰਕਾਰ ਨੂੰ, ਜਿਨ੍ਹਾਂ ਨੇ Film ਬਣਾਈ ਹੈ, ਬਗੈਰ ਇਤਿਹਾਸ ਨੂੰ ਕੋਖੇ ਵੀ ਬਣਾਈ ਹੈ, ਉਹਨਾਂ ਉੱਤੇ ਸਖਤ ਐਕਸ਼ਨ ਲੈਣਾ ਚਾਹੀਦਾ ਹੈ। ਇਤਿਹਾਸ ਨੂੰ ਵਿਗਾੜਨ ਦਾ, ਸਿੱਖਾਂ ਦੇ ਇਤਿਹਾਸ ਨੂੰ ਵਿਗਾੜਨ ਦੀ ਕਦੀ ਭੁੱਲ ਕੇ ਵੀ ਗਲਤੀ ਨਾ ਕਰਨੀ। ਸਿੱਖ ਕੌਮ ਹਮੇਸ਼ਾ ਇਹਦਾ ਐਕਸ਼ਨ ਲਏਗੀ, ਇਹਦਾ ਵਿਰੋਧ ਕਰੇਗੀ। ਉਮੀਦ ਹੈ ਸਾਡੀ ਗੱਲ ਨੂੰ ਸਮਝਦੇ ਹੋਏ ਉਹ ਇਸ Film ਨੂੰ ਫੌਰਨ ਬੰਦ ਕਰਨਗੇ ਔਰ ਬਗੈਰ ਸਿੱਖਾਂ ਦੀ ਮਰਜ਼ੀ ਦੀ ਇਹ Film ਬਿਲਕੁਲ ਨਹੀਂ ਚੱਲੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।